ਪਾਪਾ ਜੀ, ਪਾਪਾ ਜੀ, ਪਾਪਾ ਆ। ਕਿਹਦਾ ਜਵਾਕ ਹੈ? ਕਿਹਦਾ ਜਵਾਕ ਹੈ ਤੂੰ?
ਕਿ ਜੰਗ ਨਹੀਂ ਲੱਗਣੀ ਚਾਹੀਦੀ ਕਿ ਨਹੀਂ?
ਹਾਂ, ਉਹ ਵੀ ਚਲੋ ਜੇ ਉਹ ਸਮਝੌਤਾ ਹੋ ਜੇ ਬਾਹਲਾ ਵਧੀਆ ਹੈ।
ਦੋਨੇ ਨੁਕਸਾਨ ਹੋਊਗਾ ਦੋਨੇ ਮੁਲਕਾਂ ਦਾ।
ਹਾਂ, ਪਰ ਇਹ ਜੀ ਸਾਡੇ ਪਿੰਡ ਦਾ ਬਹੁਤ ਤਕੜਾ ਕਬੂਤਰਬਾਜ਼। ਕਿੱਥੇ ਕਿਹੜਾ ਪੱਟ ਹੈ? ਇਸ ਬੱਸ ਦੀ ਬੜੀ ਚੜ੍ਹਾਈ ਰਹੀ ਹੈ ਕਿਸੇ ਟਾਈਮ, ਜਦੋਂ 12-1 ਵਾਲਾ ਟਾਈਮ ਹੁੰਦਾ ਸੀ। ਜਿਨ੍ਹਾਂ ਨੇ ਉਹ ਕਰਿਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ।
ਹਾਂ, ਉਹਨਾਂ ਨਾਲ ਜਿਵੇਂ ਮਰਜ਼ੀ ਕਰਨ, ਪਰ ਐਂ ਵੀ ਬਸ ਆਪ ਦਾ ਜਿਹੜਾ ਪਿਆਰ ਹੈ ਏਕਤਾ ਬਣਾਈ ਰੱਖਣਾ, ਕਿਉਂਕਿ ਸਭ ਤੋਂ ਵੱਧ ਨੁਕਸਾਨ ਜੇ ਇਹਦਾ ਹੋਣਾ ਤਾਂ ਦੋਨੇ ਪੰਜਾਬਾਂ ਨੂੰ ਹੋਣਾ। ਇਹਦਾ ਕਾਰਨ ਮੇਨ ਕੀ ਬਣਿਆ?
ਕਾਰਨ ਗਰਮੀ ਦਾ।
ਗਰਮੀ ਕਰਕੇ। ਤਾਂ ਕਰਕੇ ਬਈ ਆਪਦਾ ਜਿਹੜਾ ਵਹੀਕਲ ਹੈ ਉਹਨੂੰ ਧਿਆਨ ਨਾਲ ਚਲਾਇਆ ਕਰੋ। ਆਏ ਹਾਏ, ਸੁਣਦੀਆਂ ਆਵਾਜ਼ਾਂ ਕੈਨੇਡਾ ਵਾਲੇ ਪਸ਼ੂਆਂ ਦੀਆਂ। ਪਾਣੀ ਹੁਣ ਕਿੰਨੇ ਵਜੇ ਕਰਤਾ ਜੀ?
2 ਵਜੇ ਚਲਾ ਕੇ ਤੇ ਬਾਈ 4, 4:30 ਬੰਦ ਕਰ ਦਈਦਾ।
ਸਲਾਮ ਵਾਲੇਕਮ। ਹੋਰ ਸਿਹਤ ਤਕੜੀ ਹੈ ਜੀ?
ਠੀਕ ਹੈ ਜੀ।
ਸਿੱਖ ਸਾਹਿਬ,
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਕੀ ਫਤਿਹ। ਹੋਰ ਤਕੜੀ ਸਿਹਤ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, Very good.
ਹਾਂਜੀ, ਜਮਾ ਤੰਦਰੁਸਤੀ ਹੈ ਜੀ।
ਪਿੰਡ ਬੈਠੇ।
ਆਪਾਂ ਉਹ ਗੱਲ ਸੁਣ ਕੇ ਦਹਿਲ ਜਾਂਦੇ ਜਿਹਨੇ ਉਹ ਸਮਾਂ ਦੇਖਿਆ।
ਹਾਂ, ਅੱਜ ਦਾ।
ਇੱਕ ਭੈਣ ਉੱਥੇ ਰਹਿ ਗਈ, ਭਰਾ ਇੱਥੇ ਆ ਗਿਆ। ਆਏ ਹਾਏ, ਸੁਣਦੀਆਂ ਆਵਾਜ਼ਾਂ ਕੈਨੇਡਾ ਵਾਲੇ ਪਸ਼ੂਆਂ ਦੀਆਂ। ਲਓ ਜੀ, ਬਹੁਤ ਹੀ ਸਾਡੇ ਪਿੰਡ ਦੇ ਮਹਾਨ ਖਿਡਾਰੀ ਕੁਕਨਾ ਜੀ, ਜੋ ਸਪੈਸ਼ਲ ਦਾਣਾ ਮੰਡੀ ਜਾ ਰਹੇ ਸੀ, ਉਹਨਾਂ ਨੂੰ ਮੈਂ ਰੋਕਿਆ। ਹੁਣ ਸੁਣਦੀ ਆਵਾਜ਼? ਹੋਰ ਸੁਣਾ ਫਿਰ। ਤੇ ਇਹ ਕਬੂਤਰ ਰੱਖਦੇ ਆ ਬਹੁਤ, ਤੇ ਇਹਨਾਂ ਨੇ ਬਹੁਤ ਨਾਮ ਜਿੱਤੇ ਆ। ਹੁਣ ਕਿੰਨੇ ਕਬੂਤਰ ਹੈਗੇ ਆਪਣੇ ਕੋਲੇ?
ਹੈਗੀ 30 40, 30 40 ਹੈਗੀ।
ਹੈਂ, ਇੱਧਰ ਨੂੰ ਹੋ ਕੇ ਬੋਲ ਯਾਰ।
30 40।
30 40। ਤੇ ਹੁਣ ਬਾਜੀ ਬੂਜੀ ਖੇਡੀ ਕੋਈ?
ਹਾਂ, ਛੱਡੀ ਮੂੰਹ ਨੇ।
ਬਾਹਾਂ ਨੇ ਕਦੋਂ
ਅਸੀਂ ਜੀ ਉਹ ਆਪਣੇ ਦੀ 15 ਦੀ ਨਾ ਜਿੱਤਿਆ, ਨਿਕਲ ਗਏ 10 ਮਿੰਟ ਪਹਿਲਾਂ।
ਤੇ ਵੀ ਕੁਛ ਕਿ ਨਹੀਂ? ਤੇ ਇਹ ਤੋਂ ਪਹਿਲਾਂ ਸਭ ਜਿਹੜੀ ਹੁਣ ਲਾਸਟ ਤੋਂ ਬਾਜੀ ਕਿਹੜੀ ਜਿੱਤੀ ਹੈ? ਕਿੰਨਾ ਚਿਰ ਹੋ ਗਿਆ?
ਲਾਸਟ ਸਾਲੇ ਤਾਂ ਚੱਲੀਆਂ ਹੀ ਹੁਣ ਪੂਰੀਆਂ ਸਟਾਰਟ।
ਨਹੀਂ, ਇਹ ਤੋਂ ਪਹਿਲਾਂ ਕਿਹੜੀ ਜਿੱਤੀ ਸੀ? ਪਿਛਲੇ ਸਾਲ ਜਿੱਤੀ ਸੀ ਕੋਈ?
ਹਾਂ, ਪਿਛਲੇ ਸਾਲ ਜਿੱਤੀ ਸੀ।
ਕਿੰਨੇ ਦੀ ਸੀ?
ਉੱਥੇ ਸੀਗੀ 30,000 ਰੁਪਇਆ ਜਿੱਤਿਆ ਸੀ।
30,000 ਦੀ। ਤੇ ਦਾੜੀ ਏਡੀ ਵਧਾ ਰੱਖੀ ਕਟਾਈ ਦੀ।
ਦਾੜੀ ਰੋਡੇ ਲੰਡੇ ਜਾਣਾ ਸੀ, ਹੁਣ ਕੈਂਸਲ ਕਰਤਾ, ਆਊਗਾ ਬਸ ਹੋਰ।
ਅੱਛਾ, ਠੀਕ ਹੈ, ਠੀਕ ਹੈ। ਹੋਰ ਸੈੱਟ ਹੈ?
ਵਧੀਆ ਵਧੀਆ।
ਚੱਲ ਫਿਰ ਚੜ੍ਹਦਾ ਸਾਈਕਲ ਤੂੰ ਵੀ ਕਰ ਕੰਮ ਯਾਰ। ਇਹ ਜੀ ਸਾਡੇ ਪਿੰਡ ਦਾ ਬਹੁਤ ਤਕੜਾ ਕਬੂਤਰਬਾਜ਼। ਵਾਹ ਵੀ ਵਾਹ, ਜਾ ਰਿਹਾ ਵਿਚਾਰਾ ਦਾਣਾ ਮੰਡੀ, ਅਮਰੀਕੇ ਦਾ ਪਾਪਾ। ਚਾਚੇ ਵਰਗੇ ਪਤਾ ਨਹੀਂ ਕਿੱਧਰੋਂ ਆਏ ਆ।
ਪਹੁੰਚ ਗਏ ਜੀ ਆਪਾਂ ਅੱਡੇ ਤੇ। ਬੱਬੂ ਜੀ ਖੜੇ ਨੇ, ਬੱਬੂ ਜੀ ਤੋਂ ਜਾਣਕਾਰੀ ਲੈਂਦੇ ਆ ਤੇ ਪਿੰਡ 'ਚ ਜਾਣਕਾਰੀ ਦਿੰਦੇ ਆ। ਜਿਹੜਾ ਵਾਟਰ ਬਾਕਸ ਤੇ ਪਾਣੀ ਤੜਕੇ ਸਦਿਆ ਹੁੰਦਾ ਸੀ, ਕਿਉਂਕਿ ਲਾਈਟ ਦਿਨੇ ਜਾ ਵੜਦੀ ਸੀ, ਤਾਂ ਕਰਕੇ 4:30 5 ਵਜੇ ਪਾਣੀ ਛੱਡਦਾ ਸੀ ਬੱਬੂ। ਫਿਲਹਾਲ ਹੁਣ ਉਹਨੇ ਟਾਈਮ ਜਿਹੜਾ ਪਹਿਲਾਂ ਵਾਲਾ ਕਰਤਾ। ਬਾਕੀ ਬੱਬੂ ਨਾਲ ਆਪਾਂ ਗੱਲਬਾਤ ਕਰਦੇ ਆਂ, ਟਰੈਕਟਰ ਲੰਘ ਜਾਣ ਦਿਓ। ਆਹ ਦੇਖੋ, ਬਚਾ ਰੱਖਿਆ ਕਰੋ ਬਈ ਆਪਦਾ, ਘਰਾਂ ਮੂਹਰੇ ਤਾਰਾਂ ਤੂਰਾਂ ਮੂਹਰੇ ਇੱਕ ਵਾਰੀ ਤਾਰ ਤੂਰ ਪੱਟੀ ਕੇ ਮੁੜ ਕੇ ਬਹੁਤ ਭੈੜੀ ਹੁੰਦੀ ਹੈ। ਬੱਬੂ ਜੀ ਕੀ ਹਾਲ ਹੈ?
ਠੀਕ ਹੈ ਜੀ, ਠੀਕ, ਤੁਸੀਂ ਸੁਣਾਓ ਕੀ ਹਾਲ?
ਤੇ ਮੈਨੂੰ ਐਂ ਦੱਸੋ ਜੀ, ਪਾਣੀ ਹੁਣ ਕਿੰਨੇ ਵਜੇ ਕਰਤਾ ਜੀ?
2 ਵਜੇ ਚਲਾ ਕੇ ਤੇ ਬਾਈ 4 4:30 ਬੰਦ ਕਰ ਦਈਦੇ ਪਾਣੀ।
2 ਵਜੇ ਚਲਾ ਕੇ 4 4:30 ਬੰਦ ਕਰ ਦਿੰਦੇ ਆ। ਹੁਣ ਤਾਂ ਲਾਈਟ ਆਉਣ ਲੱਗ ਗਈ ਨਾ, ਤੇ ਬਹੁਤ ਵਧੀਆ।
ਹਾਂ, ਲਾਈਟ ਤਾਂ ਆਉਣ ਲੱਗ।
ਵਾਹ ਜੀ ਵਾਹ, ਜਾਣਕਾਰੀ ਤੁਹਾਡੇ ਤੱਕ ਪਹੁੰਚ ਗਈ। ਹੁਣ ਸਦਿਆਂ ਉੱਠਣ ਦੀ ਲੋੜ ਨਹੀਂ, ਪਹਿਲਾਂ ਟਾਈਮ ਹੀ ਕਰਤਾ। ਵਾਹ ਬਈ ਵਾਹ, ਵਿਆਹ ਵਾਲਾ ਮੁੰਡਾ ਜਾਂਦਾ। ਕਿਵੇਂ ਆ ਲਵਪ੍ਰੀਤ, ਹੋਰ ਸੈੱਟ ਹੈ? ਚੱਲਦੇ ਆ ਜੀ ਸਤਪਾਲ ਸਿੰਘ ਸੱਤੂ ਜੀ ਕੋਲੇ, ਤੇ ਜੋ ਇਹਨਾਂ ਨੇ ਆਹ ਲਾਏ ਆ ਪੰਛੀਆਂ ਦੇ ਪਾਣੀ ਪੀਣ ਨੂੰ, ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ, ਮਿਹਨਤੀ ਬੰਦੇ ਆ। ਇਹ ਜਿਹੜੇ ਦਰਖਤ ਲੱਗੇ ਨੇ, ਪਹਿਲਾਂ ਅਸੀਂ ਲਾਏ ਸੀ ਸਾਰੇ ਇੱਥੋਂ ਲੈ ਕੇ ਆਹ ਸਾਰੇ ਐਂ ਤਾਈਂ, ਜਿੱਥੇ ਇੱਥੋਂ ਮੈਂ ਵੀਡੀਓ ਬਣਾਉਂਦਾ ਆਇਆ, ਤੇ ਪਰ ਐਂ ਪਾਣੀ ਨਾ ਪਾਉਣ ਕਰਕੇ ਮੱਚ ਗਏ ਉਹ, ਤੇ ਪਰ ਇਹਨਾਂ ਨੇ ਸਾਂਭ ਲਏ। ਤੁਸੀਂ ਵੇਖ ਲਓ ਵੀ ਕਿੱਡਾ ਵਧੀਆ ਤੇ ਸੋਹਣੇ ਲੱਗਦੇ ਆ। ਹਾਂਜੀ ਸਤਪਾਲ ਜੀ ਕੀ ਹਾਲ ਜੇ? ਮੈਂ ਆਉਂਦੇ ਆ ਇੱਥੇ ਪੰਛੀ ਪੁੰਛੀ ਹੁਣ?
ਹਾਂ ਹਾਂ, ਆਉਣ ਲੱਗ ਗਿਆ ਜਾਨਵਰ, ਪਤਾ ਲੱਗਾ ਪੰਛੀ ਆ ਗਏ।
ਹਾਂ, ਥੋੜਾ ਜਿਹਾ ਤੇਜ਼ ਦੇ ਔਖਾ ਹੁੰਦੇ ਨਾ।
ਅਰੇ ਆਉਣ ਲੱਗ ਜਾਂਦੇ ਆ, ਕਦੇ ਚੋਰੀ ਕੋਈ ਪੀ ਜਾਂਦੇ ਆ।
ਹਾਂ,
ਆਪਾਂ ਤਾਂ ਕਰਨਾ ਆਪਣਾ ਫਰਜ਼ ਤਾਂ ਕਰਮ ਕਰਨਾ ਕਾ, ਪਰਮਾਤਮਾ ਦੀ ਮਰਜ਼ੀ, ਪੀਵੇ ਨਾ ਪੀਵੇ।
ਰਾਤ ਨੂੰ ਜ਼ਿਆਦਾ ਆਉਂਦੇ ਹੋਣੇ ਆ, ਦਿਨੇ ਵਾਰ ਬੰਦੇ ਬੈਠੇ ਰਹਿੰਦੇ ਤਾਂ ਕਰਕੇ। ਸਹੀ ਗੱਲ ਆ, ਸਹੀ ਗੱਲ ਆ। ਹੋਰ ਠੀਕ ਹੋ? ਚੜ੍ਹਦੀ ਕਲਾ। ਨਾਰਥਨ ਇਸ ਬੱਸ ਦੀ ਬੜੀ ਚੜ੍ਹਾਈ ਰਹੀ ਹੈ ਕਿਸੇ ਟਾਈਮ, ਜਦੋਂ 12-1 ਵਾਲਾ ਟਾਈਮ ਹੁੰਦਾ ਸੀ, ਇਹ ਜਾਂਦੀ ਰਾਜਸਥਾਨ, ਬੜੀ ਭਰੀ ਜਾਂਦੀ ਹੁੰਦੀ ਸੀ। ਹਾਂਜੀ ਖਾਨ ਸਾਹਿਬ, ਸਲਾਮ ਵਾਲੇਕਮ।
ਹਾਂ ਜੀ, ਠੀਕ ਹੈ ਜੀ। ਵਾਲੇਕੁਮ ਸਲਾਮ।
ਹੋਰ ਸਿਹਤ ਤਕੜੀ ਹੈ ਜੀ?
ਬਸ ਠੀਕ ਹੈ ਜੀ, ਅੱਲਾ ਦਾ ਸ਼ੁਕਰ ਹੈ, ਅੱਲਾ ਦਾ ਸ਼ੁਕਰ ਹੈ ਜੀ।
ਵਾਹ ਜੀ ਵਾਹ। ਤੇ ਹੋਰ ਘਰ ਪਰਿਵਾਰ ਜੀ ਸਾਰੇ ਵਧੀਆ ਜੀ?
ਹਾਂ, ਸਭ ਠੀਕ ਹੈ ਜੀ, ਅਲਹਮਦੁਲਿੱਲਾਹ, ਅੱਲਾ ਦਾ ਸ਼ੁਕਰ ਹੈ ਜੀ।
ਹਾਂਜੀ ਜੀ ਠੀਕ ਹੈ ਜੀ।
ਅੱਛਾ।
ਸਤਿ ਸ੍ਰੀ ਅਕਾਲ ਜੀ। ਤਕੜੇ ਹੋ? ਕੀ ਕਰਦੇ ਫਿਰਦੇ ਹੋ?
ਕੁਝ ਵੀ ਨਹੀਂ ਪਤਾ।
ਪਾਣੀ ਦਾ ਸੁਧਾਰ ਤਾਂ ਹੋ ਗਿਆ।
ਅੱਛਾ।
ਹਾਂ, ਤੇ ਹੁਣ ਜਿਹੜਾ ਪਾਣੀ ਹੈ ਉਹ ਵੀ ਹੁਣ ਟਾਈਮ ਬਦਲ ਗਿਆ, ਪਹਿਲਾਂ ਵਾਲੇ ਆਇਆ ਕਰੂ, ਕਿਉਂਕਿ ਸਾਡੇ ਸਦਿਆਂ ਨਹੀਂ ਆਉਂਦਾ ਹੁਣ।
ਨਹੀਂ ਨਹੀਂ, ਨਹਿਰਾਂ ਵਾਲੇ ਪਾਣੀ ਦਾ ਕਿਵੇਂ ਆਊਗਾ?
ਨਹਿਰ ਵਾਲੇ ਪਾਣੀ ਦਾ ਆ ਵੀ ਸਾਫ਼ ਸੂਫ ਕਰਤਾ।
ਗੰਦਾ ਆਈ ਜਾਂਦਾ ਯਾਰ।
ਹੁਣ ਵਾਟਰ ਬਾਕਸ ਕੀ ਜਾਂਦਾ?
ਹੁਣ ਆਪਣੇ ਵਾਲੀ ਨਹਿਰ ਦਾ ਗੰਦਾ ਆਈ ਜਾਂਦਾ, ਰਾਜਸਥਾਨ ਬੰਦ ਕਰਤੀ।
ਹਾਂ, ਨਹੀਂ ਯਾਰ, ਘਰੇ ਪਾਣੀ ਆਪਣੇ ਸਹੀ ਨਹੀਂ ਆਉਂਦਾ,
ਇਹ ਤਾਂ ਦੂਜਾ ਹੈ, ਇਹ ਤਾਂ ਬੋਰ ਦਾ।
ਬੋਰ ਦਾ ਆਹ ਰੌਲਾ।
ਉਹ ਤਾਂ ਬੜਾ ਗੰਦਾ ਪਾਣੀ।
ਤੇ ਜਿਹੜਾ ਲੁਧਿਆਣੇ ਰੌਲਾ ਨਹੀਂ ਪਿਆ ਸੀ, ਉਹ ਤਾਂ ਸਾਫ਼ ਕਰਤਾ। ਬਾਕੀ ਮੈਨੂੰ ਪਤਾ ਨਹੀਂ, ਵੀਡੀਓ ਵੇਖੀ ਸੀ, ਸਾਫ਼ ਕਰੀ ਜਾਂਦੇ ਆ।
ਅੱਛਾ।
ਹਾਂ, ਆਪਣੇ ਵੀ ਉਮੀਦ ਆ ਵੀ ਸਾਫ਼ ਕਰ ਦੇਣ ਤਾਂ ਬੜਾ ਵਧੀਆ ਯਾਰ।
ਸਭ ਤੋਂ ਵੱਧ ਬਿਮਾਰੀਆਂ ਇਹਦੇ ਨਾਲ ਹੀ ਹੁੰਦੀਆਂ।
ਆ ਲੋਕ ਤੇ ਹੋਰ ਆ ਲੋਕਾਂ ਨੇ ਰੌਲਾ ਬਹੁਤ ਪਾਇਆ, ਨਹਿਰ 'ਚ ਬਹੁਤ ਗੰਦਾ ਪਾਣੀ ਆਉਂਦਾ।
ਸਹੀ ਗੱਲ, ਸਹੀ ਗੱਲ ਹੈ। ਬਾਹਲਾ ਗੰਦਾ ਪਾਣੀ ਹੋ।
ਯਾਰ ਇੱਕ ਜੰਗ ਨਹੀਂ ਲੱਗਣੀ ਚਾਹੀਦੀ ਕਿ ਨਹੀਂ?
ਹਾਂ, ਉਹ ਵੀ ਚਲੋ ਜੇ ਉਹ ਸਮਝੌਤਾ ਹੋ ਜੇ ਬਾਹਲਾ ਵਧੀਆ।
ਦੋਨੇ ਨੁਕਸਾਨ ਹੋਊਗਾ ਦੋਨੇ ਮੁਲਕਾਂ ਦਾ।
ਹਾਂ, ਪਰ ਐਂ ਆ ਵੀ ਜਿਹਨੇ ਵੀ ਇਹ ਕੰਮ ਕਰਿਆ, ਪ੍ਰਮਾਤਮਾ ਕਰਕੇ ਮੈਂ ਨਾ ਵੀ ਜਮਾਂ ਖਤਮ ਹੀ ਹੋ ਜਾਵੇ ਬੰਦਾ, ਜਿਹਨੇ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਜਿਹੜੇ ਘੁੰਮਣ ਗਏ ਉਹਨਾਂ ਨਾਲ ਆਇਆ ਕਰਿਆ।
ਹਾਂ, ਉਹ
ਪਰ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਕਿਉਂਕਿ ਨਿਰਦੋਸ਼ ਲੋਕ ਇੱਧਰ ਵੀ ਉੱਧਰ ਵੀ ਹੈ।
ਉਧਰ ਵੀ ਹੈ, ਸਹੀ ਗੱਲ
ਉੱਧਰ ਵੀ ਛੋਟੇ ਛੋਟੇ ਜਵਾਕ, ਆਪਣੇ ਵੀ ਛੋਟੇ ਛੋਟੇ ਜਵਾਕ ਹੈ, ਗੁਰੂਆਂ ਪੀਰਾਂ ਦੀ ਧਰਤੀ ਉਹ ਵੀ। ਅਤੇ ਪਰ ਐਂ ਵੀ ਜਿਨ੍ਹਾਂ ਨੇ ਉਹ ਕਰਿਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ।
ਹਾਂ, ਉਹਨਾਂ ਨਾਲ ਜਿਵੇਂ ਮਰਜ਼ੀ ਕਰਨ, ਪਰ ਐਂ ਵੀ ਬਸ ਆਪ ਦਾ ਜਿਹੜਾ ਪਿਆਰ ਹੈ ਏਕਤਾ ਬਣਾਈ ਰੱਖਣਾ, ਕਿਉਂਕਿ ਸਭ ਤੋਂ ਵੱਧ ਨੁਕਸਾਨ ਜੇ ਇਹਦਾ ਹੋਣਾ ਤਾਂ ਦੋਨੇ ਪੰਜਾਬਾਂ ਨੂੰ ਹੋਣਾ, ਕਿਉਂਕਿ ਆਪਣੇ ਵੀ ਫਸਲ ਰਹਿ ਜੂਗੀ, ਉੱਧਰ ਵੀ ਫਸਲ ਰਹਿ ਜੂਗੀ, ਚੜ੍ਹਦੇ ਤੇ ਲਹਿੰਦੇ ਦਾ।
ਹਾਂ, ਚੜ੍ਹਦਾ ਤੇ ਲਹਿੰਦੇ ਦਾ।
ਅਤੇ ਪਹਿਲਾਂ ਵੀ ਆਪਾਂ ਬਹੁਤ ਕੁਛ ਭੋਗਿਆ ਜਿਹੜਾ ਹਜੇ ਤੱਕ ਲੋਟ ਨਹੀਂ ਆਉਂਦਾ।
ਬਾਹਰ ਯਾਰ ਜੇ ਉੱਠਣਾ ਸੌਖਾ, ਕਿੰਨਾ ਸਮਾਨ ਹੁੰਦਾ ਜ਼ਿਮੀਂਦਾਰ ਦਾ, ਜਿਹੜੇ ਬਾਰਡਰਾਂ ਤੇ ਪਿੰਡ ਬੈਠੇ ਆ।
ਆਪਾਂ ਉਹ ਗੱਲ ਸੁਣ ਕੇ ਦਹਿਲ ਜਾਂਦੇ ਜਿਹਨੇ ਉਹ ਸਮਾਂ ਦੇਖਿਆ।
ਹਾਂ, ਅੱਜ ਤਾਂ ਹਾਂ,
ਇੱਕ ਭੈਣ ਉੱਥੇ ਰਹਿ ਗਈ, ਭਰਾ ਇੱਥੇ ਆ ਗਿਆ, ਜਿਹੜੇ ਹੁਣ ਮਿਲਦੇ ਵਿਚਾਰੇ ਕੈਨੇਡਾ ਜਾ ਕੇ, ਕੈਨੇਡਾ ਦੇ ਥਰੂ, ਅਤੇ ਉਹ ਬਹੁਤ ਔਖਾ ਹੈ।
ਅੱਜ ਤਾਂ ਦੇਖਿਆ 71 ਵਾਲਾ ਜੰਗ, ਦੋਨੇ ਜੰਗ ਹੀ ਵੇਖੀ ਹੈ।
ਹਾਂ, ਤਾਂ ਕਰਕੇ ਜੰਗ ਕਿਸੇ ਮਸਲੇ ਦਾ ਹੱਲ ਨਹੀਂ।
ਬਹੁਤ ਕੰਮ ਭੈੜਾ, ਤਬਾਹੀ ਹੈ ਤਬਾਹੀ।
ਪਰ ਐਂ ਆ ਵੀ ਜਿਹੜੇ ਹਾਂ ਉਹਨਾਂ ਦੇ ਦੇਸ਼ ਨੂੰ ਵੀ ਚਾਹੀਦਾ, ਉਹਨਾਂ ਦੇ ਦੇਸ਼ 'ਚ ਜਿਹੜਾ ਕੁਛ ਚੱਲਦਾ ਇਹੋ ਜਿਹਾ ਕੁਛ ਇਹਨੂੰ ਬੰਦ ਕਰਨ, ਨੱਥ ਪਾਉਣ ਇਹਨੂੰ, ਅਤੇ ਐਵੇਂ ਜਿਹੜੇ ਬੇਗੁਨਾਹ ਵਿਚਾਰੇ ਹੈਗੇ ਆ ਉਹਨਾਂ ਨੂੰ ਐਵੇਂ।
ਯਾਰ ਗਰੀਬੀ ਦਾ ਵਧੀ ਜਾਂਦੀ ਹੈ ਤੇ ਜੰਗ ਲਾ ਕੇ ਕੀ ਖੱਟਣਗੇ?
ਸਹੀ ਗੱਲ ਹੈ। ਨਹੀਂ, ਉਹੀ ਤਾਂ ਗੱਲ ਹੈ ਜੀ,
ਹਾਂ, ਬੇਰੁਜ਼ਗਾਰੀ ਵਧੀ ਜਾਂਦੀ ਹੈ।
ਪਿਆਰ ਨਾਲ ਨਿਬੇੜਨ ਤਾਂ ਜ਼ਿਆਦਾ ਵਧੀਆ, ਜੰਗ ਬਹੁਤ ਪਿੱਛੇ ਲੈ ਜਾਂਦੀ ਉਹ
ਹਾਂ, ਪਿੱਛੇ ਲੈ ਜਾਂਦੀ ਮੁਲਕ ਨੂੰ।
ਮੁਲਕ ਨੂੰ ਪਿੱਛੇ ਲੈ ਜਾਂਦੀ ਹੈ। ਅਤੇ ਨਾ ਹੀ ਕੋਈ ਇੰਨੇ ਆਪਣੇ ਐਡਵਾਂਸ ਦੇਸ਼ ਆ ਵੀ ਆਪਾਂ ਛੇਤੀ ਤਰੱਕੀ ਕਰ ਲਾਂਗੇ।
ਹਾਂ, ਇਹ ਨਹੀਂ ਚਾਹੀਦਾ ਹੀ ਨਹੀਂ, ਜੰਗ ਕਰਨੀ ਚਾਹੀਦੀ।
ਸਭ ਤੋਂ ਵੱਧ ਨੁਕਸਾਨ ਖੇਤੀਬਾੜੀ 'ਤੇ ਹੋਣਾ, ਤਾਂ ਕਰਕੇ ਇਹਦਾ ਕੋਈ ਹੱਲ ਨਹੀਂ, ਕਿਉਂਕਿ ਹੁਣ ਲੋਕਾਂ ਨੇ ਵੀ ਝੋਨੇ ਆਪਦਾ ਲਾਉਣੇ ਆ, ਵਾਹਣ ਵੂਣ ਤਿਆਰ ਕਰੀ ਜਾਂਦੇ। ਹੁਣ ਜਿਹੜੇ ਬਾਰਡਰੋਂ ਪਾਰ ਆ ਕਈਆਂ ਦੇ ਖੇਤ ਤਾਰ ਉੱਤੇ ਜਾਂਦੇ ਜਿਹੜੇ, ਉਹਨਾਂ ਨੂੰ ਬਹੁਤ ਔਖਾ ਹੋ ਗਿਆ ਤੇ ਉਹਨਾਂ ਨੂੰ ਸਮਾਂ ਦਿੱਤਾ ਸੀ 2 ਦਿਨਾਂ 'ਚ ਤੂੜੀ ਤਾੜੀ ਬਣਾ ਲਓ, ਕਣਕ ਕੁਣਕ ਵੱਢ ਕੇ।
ਬਣਾਈ ਜਾਂਦੇ ਵਿਚਾਰੇ।
ਹਾਂ, ਬਣਾਈ ਜਾਂਦੇ ਆ। ਅਤੇ ਪਰ ਐਂ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਅਤੇ ਆਪਦਾ ਜਿਹੜਾ ਭਾਈਚਾਰਾ ਉਹ ਵੀ ਕਾਇਮ ਹੋਣਾ ਚਾਹੀਦਾ। ਹੋਰ ਠੀਕ ਆ ਬਾਈ, ਤਕੜੀ ਸਿਹਤ ਵਧੀਆ, ਚਲੋ ਪਰਮਾਤਮਾ ਲੰਬੀ ਉਮਰ ਕਰੇ। ਕਾਲਾ ਪਹੁੰਚ ਗਿਆ ਜੀ ਫੀਟਰ ਵਾਲਾ। ਕਾਲੇ ਕਿਵੇਂ ਆ? ਚੜ੍ਹਦੀ ਕਲਾ। ਕਿੱਥੇ ਕਿਹੜਾ ਪੱਟਿਆ? ਟਾਇਰ ਪਾੜ ਕੇ ਕਾਲੇ ਦਾ ਟਾਇਰ ਵੇਣੇ ਆ ਜਾਓ। ਦਿਖਾ ਵੀ ਕਾਲੇ ਤੇਰਾ ਟਾਇਰ ਕਿਵੇਂ ਪੁੱਤ, ਠੀਕ ਹੈ? ਆ ਪੱਟਿਆ ਐਂ ਕਿਵੇਂ ਯਾਰ?
ਆ ਕੁੜੀ ਦੀ ਵੀਡੀਓ ਬਣਾਈ ਯਾਰ।
ਦਿੱਤੇ ਸੀ ਗੰਢੇ 40।
ਅੱਛਾ, ਆ ਟਾਇਰ ਪਾਟ ਗਿਆ ਜੀ। ਇਹ ਕੀ ਕਾਰਨ ਬਣਿਆ ਵੀ ਕਿਉਂ ਪੱਟਿਆ?
ਤਾਰਾਂ ਨਿਕਲ ਆਈਆਂ ਟਾਇਰ ਦੀ।
ਨਹੀਂ ਮਤਲਬ ਗਰਮੀ ਕਰਕੇ ਕਿ ਵੈਸੇ? ਥੱਲੇ ਹਟ ਗਿਆ, ਥੱਲੇ ਚੱਕ ਇਧਰੋਂ। ਹਾਂ,
ਕਾਰਨ ਗਰਮੀ ਦਾ।
ਗਰਮੀ ਕਰਕੇ। ਤਾਂ ਕਰਕੇ ਬਈ ਆਪਦਾ ਜਿਹੜਾ ਵਹੀਕਲ ਹੈ ਉਹਨੂੰ ਧਿਆਨ ਨਾਲ ਚਲਾਇਆ ਕਰੋ, ਤੇਲ ਪਾਣੀ ਆਪਦਾ ਚੈੱਕ ਕਰਿਆ ਕਰੋ। ਤੇ ਹੁਣ ਰੋਡਾਂ ਬਹੁਤ ਗਰਮ ਹੋਣਗੀਆਂ, ਟੈਂਪਰੇਚਰ ਜਿਵੇਂ ਦਿਨੋਂ ਦਿਨ ਵੱਧ ਰਿਹਾ, ਤੇ ਆਪਦਾ ਧਿਆਨ ਰੱਖੋ। ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕਾਲੇ? ਬਚਤ ਰਹੇਗੀ?
ਉਹ ਫਿਰ ਬਹਿ ਗਿਆ।
ਬਹਿ ਗਿਆ ਨਾ ਟਾਇਰ, ਬਚਤ ਰਹੇਗੀ ਬਾਬਾ ਜੀ ਯਾਰ। ਆ ਦੇਖਾ, ਉਹ ਪਿਛਲਾ ਬੰਦਾ ਦਾ ਭਰਾਵਾ ਬਹੁਤ ਔਖਾ ਹੋ ਜਾਂਦਾ। ਚੱਲਦੇ ਆ ਜੀ ਹੁਣ ਦੇਵੀ ਜੀ ਕੋਲੇ, ਉਹਨਾਂ ਵੱਲੋਂ ਸੱਦਾ ਆਇਆ ਸੀਗਾ। ਪਾਪਾ ਜੀ, ਪਾਪਾ ਜੀ, ਪਾਪਾ ਆ। ਕਿਹਦਾ ਜਵਾਕ ਹੈ? ਕਿਹਦਾ ਜਵਾਕ ਹੈ ਤੂੰ?
ਮੈਂ ਪਾਪਾ ਦਾ।
ਪਾਪੇ ਦਾ ਤਾਂ ਹੈਗਾ।
ਪਾਈ ਚੱਪਲ।
ਕਿਵੇਂ ਹੈ?
ਪਾਈ ਦਾ ਚੱਪਲ ਦੇਖੀ।
ਚੱਪਲ ਡਿੱਗ ਪਈ, ਉਹ ਨਹੀਂ ਮਿਲਦੀ ਹੁਣ। ਚੱਕ ਕੇ ਭੱਜਾਂ ਮੈਂ। ਚੱਲ ਉੱਤੇ ਨਾ ਭਾ, ਕਰੰਟ ਹੁੰਦਾ ਇਹ ਚ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਵਾਹਿਗੁਰੂ ਜੀ ਕੀ ਚੜ੍ਹਦੀ ਕਲਾ ਜੀ।
ਸਤਿ ਸ੍ਰੀ ਅਕਾਲ। ਕੀ ਫਤਿਹ। ਹੋਰ ਤਕੜੀ ਸੀ? ਚੜ੍ਹਦੀ ਕਲਾ।
ਹਾਂਜੀ, ਜਮਾ ਤੰਦਰੁਸਤੀ।
Very good. ਇਹ ਬੰਦੇ ਨੂੰ ਜਦੋਂ ਮਰਜ਼ੀ ਮਿਲੋ, ਚੜ੍ਹਦੀ ਕਲਾ 'ਚ ਮਿਲੂਗਾ ਤੇ ਖੁਸ਼ ਮਿਲੂਗਾ।
ਚੜ੍ਹਦੀ ਕਲਾ ਮੇਰਾ ਹੈ ਬਾਬੇ ਨਾਨਕ ਦੀ।
ਸਹੀ ਗੱਲ ਹੈ ਜੀ। ਮਰੂ ਮਰੂ ਕਰਕੇ ਜ਼ਿੰਦਗੀ ਨਹੀਂ ਲੰਘਦੀ, ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ।
ਆਬਾਦ ਰਹੋ।
ਸਹੀ ਗੱਲ, ਸਹੀ ਗੱਲ।
ਜ਼ਿੰਦਗੀ ਹੱਸ ਕੇ ਜੀਓ।
ਦੋਸਤੋ, ਇਹ ਸੀ ਸਾਡੇ ਪਿੰਡ ਦੇ ਹਸਮੁਖ ਬੰਦੇ। ਤੁਸੀਂ ਵੇਖ ਲਓ, ਉੱਥੋਂ ਤੁਰਿਆ ਆਇਆ ਮੈਂ ਤੇ ਸਾਰੇ ਭਰਾਵਾਂ ਨੂੰ ਮਿਲ ਕੇ ਗਿਆ। ਸਿੱਖ ਸਾਹਿਬ। ਚਲੋ ਐਂ ਟਾਈਮ ਪਾਸ ਹੋ ਜਾਂਦਾ, ਪਿੰਡਾਂ 'ਚ ਇਹ ਨਜ਼ਾਰਾ ਹੁੰਦਾ। ਤੇ ਬਾਕੀ ਦੋਸਤੋ, ਮਿਲਦੇ ਹਾਂ ਕੱਲ ਨੂੰ ਹੋਰ video ਨਾਲ। ਰੱਬ ਰਾਖਾ।